ਜੱਜਮੈਂਟ ਹੋਈ ਹੈ ਜਸਟਿਸ ਮਾਰਕੰਡੇ ਕਾਟਜੂ, ਸੁਪਰੀਮ ਕੋਰਟ ਦੇ ਜੱਜ, ਤੇ ਜਸਟਿਸ ਅਲਤਮਸ ਕਬੀਰ, ਇਹਨਾਂ ਦੋਵਾਂ ਜੱਜਾਂ ਨੇ ਸਾਂਝੀ ਸਾਨੂੰ ਜੱਜਮੈਂਟ ਦਿੱਤੀ ਹੈ ਕਿ ਤੁਸੀਂ ਖਾਲਿਸਤਾਨ ਕਹਿ ਸਕਦੇ ਹੋ, ਖਾਲਿਸਤਾਨ ਦੇ ਵਾਸਤੇ ਕਾਨਫਰੰਸਿਸ ਕਰ ਸਕਦੇ ਹੋ, ਖਾਲਿਸਤਾਨ ਦੇ ਨਾਂ ਤੇ ਵੋਟਾਂ ਪਾ ਸਕਦੇ ਹੋ। ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਦੀ ਸ਼ੰਕਾ ਚੱਲ ਰਹੀ ਹੈ, ਕਿਸੇ ਨੂੰ ਕਲੀਅਰ ਨਹੀਂ ਹੋ ਰਿਹਾ। ਨਾ ਤਾਂ ਪਾਕਿਸਤਾਨ ਵਾਲੇ ਪਾਸਿਓਂ ਕੋਈ ਕਲੀਅਰ ਹੋ ਰਿਹਾ ਹੈ ਵੀ ਕਿਹੜਾ ਬੰਦਾ ਕਿਹਦੇ ਤੇ ਬੰਬ ਸੁੱਟ ਰਿਹਾ ਹੈ, ਨਾ ਇੰਡੀਆ ਵਾਲੇ ਪਾਸਿਓਂ ਕੋਈ ਕਲੀਅਰ ਹੋ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਪੁਲਿਸ ਜ਼ਿਲ੍ਹਾ ਖੰਨਾ ਅੰਦਰ ਪਾਰਟੀ ਲਈ ਤਨਦੇਹੀ ਨਾਲ ਨਿਸਵਾਰਥ ਕੰਮ ਕਰਨ ਵਾਲਿਆਂ ਨੂੰ ਬਣਦਾ ਮਾਣ ਤੇ ਸਤਿਕਾਰ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਤੇ ਪਿੰਡ ਜਰਗ ਵਿਖੇ ਕੌਮੀ ਜਨਰਲ ਸਕੱਤਰ ਤੇ ਮੈਂਬਰ ਪੀਏਸੀ ਪ੍ਰੋਫੈਸਰ ਮਹਿੰਦਰਪਾਲ ਸਿੰਘ ਪਟਿਆਲਾ ਵੱਲੋਂ ਜ਼ਿਲ੍ਹਾ ਲੁਧਿਆਣਾ ਦਿਹਾਤੀ ਯੂਥ ਦੇ ਇੰਚਾਰਜ ਭਾਈ ਅੰਮ੍ਰਿਤਪਾਲ ਸਿੰਘ ਛਿੰਦੜਾ, ਪੁਲਿਸ ਜ਼ਿਲ੍ਹਾ ਖੰਨਾ ਯੂਥ ਦੇ ਪ੍ਰਧਾਨ ਜਸਕੀਰਤ ਸਿੰਘ ਮੁੰਡੀ, ਭਾਈ ਪ੍ਰੀਤਮ ਸਿੰਘ ਮਾਨਗੜ੍ਹ ਪ੍ਰਧਾਨ ਲੁਧਿਆਣਾ ਦਿਹਾਤੀ ਤੇ ਪੁਲਿਸ ਜ਼ਿਲ੍ਹਾ ਖੰਨਾ ਦੇ ਜਨਰਲ ਸਕੱਤਰ ਵੀਰ ਦਵਿੰਦਰ ਸਿੰਘ ਭੰਗੂ ਦੀ ਸਲਾਹ ਅਨੁਸਾਰ ਰਾਜਵਿੰਦਰ ਸਿੰਘ ਮੰਡੇਰ ਜਰਗ, ਮੰਡੇਰ ਸਰਵਿਸ ਸਟੇਸ਼ਨ ਜਰਗ ਨੂੰ ਪ੍ਰਧਾਨ ਯੂਥ ਵਿੰਗ ਹਲਕਾ ਪਾਇਲ, ਬੇਅੰਤ ਸਿੰਘ ਜਨਰਲ ਸਕੱਤਰ, ਹਰਪਰਨੀਤ ਸਿੰਘ ਮੰਡੇਰ, ਭਾਈ ਹਰਚਰਨ ਸਿੰਘ ਜ਼ਿਲ੍ਹਾ ਯੂਥ ਮੀਤ ਪ੍ਰਧਾਨ, ਵਿੱਕੀ ਸ਼ਰਮਾ ਯੂਥ ਪ੍ਰਧਾਨ ਹਲਕਾ ਸਮਰਾਲਾ ਤੇ ਹੋਰ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੇ ਕਿਹਾ ਕਿ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸ਼ਹਾਦਤ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਲਗਾਤਾਰ ਸੰਘਰਸ਼ ਕਰ ਰਹੇ ਹਨ। ਨੌਜਵਾਨ ਪਾਰਟੀ ਦੀ ਰੀੜ੍ਹ ਦੀ ਹੱਡੀ ਲਈ ਨੌਜਵਾਨਾਂ ਨੂੰ ਜ਼ਿੰਮੇਵਾਰੀਆਂ ਸੌਂਪਣਾ ਸਮੇਂ ਦੀ ਮੁੱਖ ਲੋੜ ਹੈ। ਖਾਲਿਸਤਾਨ ਬਾਰੇ ਉਨ੍ਹਾਂ ਕਿਹਾ ਕਿ ਖਾਲਿਸਤਾਨ ਇੱਕ ਆਜ਼ਾਦ ਸਿੱਖ ਰਾਜ ਹੈ, ਜੋ ਅਸੀਂ ਉੱਨੀ ਸੌ ਸੰਤਾਲੀ ਤੋਂ ਮੰਗ ਕਰਦੇ ਆ ਰਹੇ ਹਾਂ, ਪਰੰਤੂ ਸਾਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ ਹਿੰਦੂਤਵੀ ਸਰਕਾਰ ਤੇ ਸਾਡੇ ਬਜ਼ੁਰਗਾਂ ਨਾਲ ਸ਼ਰੇਆਮ ਧੋਖਾ ਕੀਤਾ ਸੀ। ਉਨ੍ਹਾਂ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਕਿਹਾ ਸੀ ਕਿ ਜਿਸ ਦਿਨ ਹਿੰਦੂਤਵੀ ਸਰਕਾਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਮਲਾ ਕਰੇਗੀ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਅਸੀਂ ਪਿਛਲੇ ਇਕਤਾਲੀ ਸਾਲਾਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਉਨ੍ਹਾਂ ਕਿਹਾ ਕਿ ਦੋ ਹਜ਼ਾਰ ਅੱਠ ਵਿੱਚ ਭਾਰਤ ਦੀ ਮਾਣਯੋਗ ਸੁਪਰੀਮ ਕੋਰਟ ਦੇ ਮਾਣਯੋਗ ਜੱਜ ਸਾਹਿਬਾਨਾਂ ਦੇ ਬੈਂਚ ਨੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਕ ਵਿੱਚ ਇਹ ਫੈਸਲਾ ਕੀਤਾ ਸੀ ਕਿ ਤੁਸੀਂ ਖਾਲਿਸਤਾਨ ਦੇ ਨਾਮ ਤੇ ਵੋਟਾਂ, ਕਾਨਫਰੰਸਾਂ ਅਤੇ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ। ਉਨ੍ਹਾਂ ਕਿਹਾ ਕਿ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇੱਕ ਦਿਨ ਖਾਲਿਸਤਾਨ ਜ਼ਰੂਰ ਬਣ ਕੇ ਰਹੇਗਾ। ਅੱਜ ਕੱਲ੍ਹ ਛਿੜੀ ਹੋਈ ਭਾਰਤ ਪਾਕਿਸਤਾਨ ਜੰਗ ਬਾਰੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੇ ਕਿਹਾ ਕਿ ਪਹਿਲਗਾਮ ਅੰਦਰ ਨਿਹੱਥੇ ਲੋਕਾਂ ਨੂੰ ਮਾਰਨ ਵਾਲਿਆਂ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ, ਪਰ ਅਜੇ ਤੱਕ ਪੂਰਨ ਰੂਪ ਵਿੱਚ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਕਾਤਲਾਨਾ ਹਮਲਾ ਕਰਨ ਵਾਲੇ ਦੋਸ਼ੀ ਕੌਣ-ਕੌਣ ਸਨ।
ਕੋਈ ਤੀਸਰੀ ਧਿਰ ਅੰਤਰਰਾਸ਼ਟਰੀ ਪੱਧਰ ਤੇ ਉੱਚ ਪੱਧਰੀ ਜਾਂਚ ਰਾਹੀਂ ਦੋਸ਼ ਸਾਬਿਤ ਕਰੇ, ਉਸ ਤੋਂ ਬਾਅਦ ਹੀ ਜ਼ਮੀਨੀ ਤੇ ਹਵਾਈ ਹਮਲੇ ਕਰਨੇ ਚਾਹੀਦੇ ਹਨ। ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੰਗ ਦੇ ਬਿਲਕੁਲ ਹੱਕ ਵਿੱਚ ਨਹੀਂ ਹੈ।
ਪ੍ਰੋਫੈਸਰ ਸਾਹਿਬ, ਅੱਜ ਤੁਸੀਂ ਨਵੀਆਂ ਨਿਯੁਕਤੀਆਂ ਕੀਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਈ। ਸੋ ਪਾਰਟੀ ਦੀ ਮਜ਼ਬੂਤੀ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੀ ਠੋਸ ਕਦਮ ਚੁੱਕੇ ਜਾ ਰਹੇ, ਕੀ ਅਗਲੀ ਰਣਨੀਤੀ ਅਪਣਾਈ ਜਾ ਰਹੀ ਹੈ?
ਦੇਖੋ, ਸਾਡੀ ਰਣਨੀਤੀ ਤਾਂ ਸੰਤ ਜਰਨੈਲ ਸਿੰਘ ਜੀ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਲਗਾਤਾਰ ਆਪਣਾ ਦੱਸਦੇ ਆ ਰਹੇ ਨੇ ਤਾਂ ਅਸੀਂ ਉਸ ਤੇ ਚੱਲਦੇ ਆ ਰਹੇ ਹਾਂ।
ਜੀ।
ਪਰ ਕੋਈ ਵੀ ਰਣਨੀਤੀ, ਕੋਈ ਵੀ ਪਾਰਟੀ ਹੋਵੇ, ਉਹਨੂੰ ਨੌਜਵਾਨਾਂ ਦੀ ਹਮੇਸ਼ਾ ਲੋੜ ਰਹਿੰਦੀ ਹੈ।
ਜੀ।
ਸੋ ਅੱਜ ਜਿਹੜੀ ਨਿਯੁਕਤੀਆਂ ਹੋਈਆਂ ਨੇ, ਅਸੀਂ ਖੰਨੇ ਜ਼ਿਲ੍ਹੇ ਦੇ ਪ੍ਰਧਾਨ ਲਾਏ ਨੇ ਯੂਥ ਦੇ ਜਸਕੀਰਤ ਸਿੰਘ ਮੁੰਡੀ ਸਾਹਿਬ, ਉਹਨਾਂ ਨੇ ਭੰਗੂ ਸਾਹਿਬ ਦੇ ਸਹਿਯੋਗ ਦੇ ਨਾਲ ਤੇ ਮਾਨਗੜ੍ਹ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਇਸ ਲੁਧਿਆਣਾ ਇਲਾਕੇ ਦੇ ਸਾਡੇ ਪਾਰਟੀ ਦੇ ਇੰਚਾਰਜ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਛੰਦੜਾ ਦੇ ਨਾਲ ਸਲਾਹ ਕਰਕੇ ਨੌਜਵਾਨਾਂ ਨੂੰ ਕੁਝ ਅਹੁਦੇ ਦਿੱਤੇ ਨੇ ਤੇ ਮੈਨੂੰ ਮਾਣ ਹੈ ਕਿ ਮੈਨੂੰ ਵੀ ਇਹਦੇ 'ਚ ਉਪਸਥਿਤ ਹੋਣ ਦਾ ਮੌਕਾ ਮਿਲਿਆ ਤੇ ਮੈਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ।
ਹਾਂਜੀ। ਜੀ। ਖਾਲਿਸਤਾਨ ਕੀ ਹੈ ਜੀ?
ਹੈ ਜੀ, ਖਾਲਿਸਤਾਨ ਇੱਕ ਸੋਵਰਨ ਸਿੱਖ ਸਟੇਟ ਹੈ ਜਿਹੜੀ ਸਾਡੇ ਤੋਂ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਬਜ਼ੁਰਗਾਂ ਤੋਂ ਕਿਸੇ ਭਰੋਸੇ ਵਿੱਚ ਸਾਡੇ ਤੋਂ ਰਹਿ ਗਈ, ਪਰ ਮਤਲਬ ਕਿ ਵਿਸ਼ਵਾਸਘਾਤ ਹੋ ਗਿਆ।
ਖਾਲਿਸਤਾਨ। ਜੀ। ਜੀ।
ਪਰ ਵਿਸ਼ਵਾਸਘਾਤ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਦੋਂ ਅਗਲੀ ਪੀੜ੍ਹੀ ਇਸ ਗੱਲ ਨੂੰ ਸਮਝ ਜਾਵੇ ਕਿ ਸਾਡੇ ਨਾਲ ਵਿਸ਼ਵਾਸਘਾਤ ਹੋ ਗਿਆ ਤੇ ਉਹ ਚੁੱਪ ਕਰਕੇ ਬੈਠ ਜਾਵੇ। ਅਸੀਂ ਚੁੱਪ ਕਰਕੇ ਬੈਠਦੇ ਨਹੀਂ ਹਾਂ। ਜੋ ਸੰਤਾਲੀ ਦੇ ਵਿੱਚ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਗਿਆ ਇੱਕ ਗਿਣਮਿੱਥ ਕੇ ਹਿੰਦੂਤਵੀ ਬਿਪਰਵਾਦੀ ਸਰਕਾਰ ਨੇ, ਅਸੀਂ ਉਹਦੇ ਵਿਰੁੱਧ ਸੰਤ ਜਰਨੈਲ ਸਿੰਘ ਜੀ ਨੇ ਜਿਵੇਂ ਵਚਨ ਕੀਤੇ ਸੀ ਵੀ ਜਿੱਦਾਂ ਦੇ ਮਨਸੂਬੇ ਲੱਗ ਰਹੇ ਨੇ ਹਿੰਦੂਤਵੀ ਸਰਕਾਰ ਦੇ, ਜੇ ਇਹ ਦਰਬਾਰ ਸਾਹਿਬ ਤੇ ਵੀ ਹਮਲਾ ਕਰ ਦੂਗੀ ਤਾਂ ਨਿਸ਼ਚਿਤ ਰੂਪ 'ਚ ਇਹ ਤੈਅ ਹੈ ਕਿ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਹ ਹੈ ਖਾਲਿਸਤਾਨ ਜਿਹਦੇ ਲਈ ਸੰਤ ਜੀ ਤੋਂ ਬਾਅਦ ਅਸੀਂ ਇਕਤਾਲੀ ਸਾਲ ਤੋਂ ਲਗਾਤਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਰ ਜਥੇਬੰਦੀਆਂ, ਦਲ ਖਾਲਸਾ ਵੀ ਕਰ ਰਿਹਾ ਆਪਣੇ ਆਪਣੇ ਤਰੀਕੇ, ਹੋਰ ਬਾਹਰਲੇ ਦੇਸ਼ਾਂ 'ਚ ਵੀ ਕਰ ਰਹੇ ਨੇ, ਪਰ ਇਸ ਧਰਤੀ ਤੇ ਜਿਹਨੇ ਖਾਲਿਸਤਾਨ ਬਣਨਾ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਪੈੜ ਬਣਾਈ ਹੈ ਤੇ ਤੁਰ ਰਹੇ ਹਾਂ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਕੀ ਸੰਵਿਧਾਨ ਨੇ ਮਾਨਤਾ ਦਿੱਤੀ ਹੈ ਜੀ?
ਸੰਵਿਧਾਨ ਕਦੇ ਵੀ ਦੂਜੇ ਦੇਸ਼ ਨੂੰ ਮਾਨਤਾ ਨਹੀਂ ਦਿੰਦਾ ਹੁੰਦਾ, ਪਰ ਸੰਵਿਧਾਨ ਨੇ ਇਹ ਕਿਹਾ ਕਿ ਜੇਕਰ ਯੂਐਨਓ ਦੇ ਚਾਰਟਰ ਮੁਤਾਬਕ ਕੋਈ ਕੌਮ ਸੈਟੀਸਫਾਈਡ ਨਹੀਂ ਹੈ ਤਾਂ ਉਹ ਆਪਣੀ ਸਟਰਗਲ ਕਰ ਸਕਦੀ ਹੈ।
ਜੀ।
ਅਸੀਂ ਦੋ ਹਜ਼ਾਰ ਅੱਠ ਦੇ ਵਿੱਚ ਸੁਪਰੀਮ ਕੋਰਟ ਆਫ ਇੰਡੀਆ ਤੋਂ ਇੱਕ ਪੁਰਾਣੇ ਚੱਲਦੇ ਮੁਕੱਦਮੇ ਦੇ ਵਿੱਚ, ਜਿਹੜਾ ਮਾਨ ਸਾਹਿਬ ਦੇ ਉੱਤੇ ਤਿਹੱਤਰ ਦੇਸ਼ ਧਰੋਹੀ ਦੇ ਕੇਸ ਪਾਉਣ ਤੋਂ ਬਾਅਦ ਫਾਈਨਲੀ ਜੱਜਮੈਂਟ ਹੋਈ ਹੈ, ਜਸਟਿਸ ਮਾਰਕੰਡੇ ਕਾਟਜੂ ਸੁਪਰੀਮ ਕੋਰਟ ਦੇ ਜੱਜ ਤੇ ਜਸਟਿਸ ਅਲਤਮਿਸ ਕਬੀਰ, ਇਹਨਾਂ ਦੋਵਾਂ ਜੱਜਾਂ ਨੇ ਸਾਂਝੀ ਸਾਨੂੰ ਜੱਜਮੈਂਟ ਦਿੱਤੀ ਹੈ ਕਿ ਤੁਸੀਂ ਖਾਲਿਸਤਾਨ ਕਹਿ ਸਕਦੇ ਹੋ, ਖਾਲਿਸਤਾਨ ਦੇ ਵਾਸਤੇ ਕਾਨਫਰੰਸਿਸ ਕਰ ਸਕਦੇ ਹੋ, ਖਾਲਿਸਤਾਨ ਦੇ ਨਾਂ ਤੇ ਵੋਟਾਂ ਪਾ ਸਕਦੇ ਹੋ, ਉਹਨਾਂ ਨੇ ਇੱਕੋ ਸ਼ਰਤ ਲਾਈ ਹੈ ਜਿਹੜੀ ਕਿ ਯੂਐਨਓ ਤੋਂ ਤੁਰੀ ਆਉਂਦੀ ਹੈ ਕਿ ਤੁਸੀਂ ਖਾਲਿਸਤਾਨ ਡੈਮੋਕ੍ਰੈਟਿਕਲੀ ਐਂਡ ਪੀਸਫੁਲੀ ਲੈ ਸਕਦੇ ਹੋ। ਅਸੀਂ ਉਸੇ ਤਹਿਤ ਹੀ ਸਟਰਗਲ ਕਰ ਰਹੇ ਹਾਂ ਤੇ ਸਾਨੂੰ ਆਸ ਹੈ ਕਿ ਅਸੀਂ ਇਸ ਸਟਰਗਲ ਦੇ ਵਿੱਚ ਇੱਕ ਦਿਨ ਸਫਲ ਹੋਵਾਂਗੇ। ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਦੀ ਸ਼ੰਕਾ ਚੱਲ ਰਹੀ ਹੈ, ਕਿਸੇ ਨੂੰ ਕਲੀਅਰ ਨਹੀਂ ਹੋ ਰਿਹਾ। ਨਾ ਤਾਂ ਪਾਕਿਸਤਾਨ ਵਾਲੇ ਪਾਸਿਓਂ ਕੋਈ ਕਲੀਅਰ ਹੋ ਰਿਹਾ ਹੈ ਵੀ ਕਿਹੜਾ ਬੰਦਾ ਕਿਹਦੇ ਤੇ ਬੰਬ ਸੁੱਟ ਰਿਹਾ ਹੈ, ਨਾ ਇੰਡੀਆ ਵਾਲੇ ਪਾਸਿਓਂ ਕੋਈ ਕਲੀਅਰ ਹੋ ਰਿਹਾ ਹੈ, ਨਾ ਹੀ ਇਹ ਸਪਸ਼ਟ ਹੋਇਆ ਹੈ ਕਿ ਪਹਿਲਗਾਮ ਦੇ ਵਿੱਚ ਜਿਨ੍ਹਾਂ ਨੇ ਇੱਕ ਅੱਤ ਘਿਨਾਉਣਾ ਕੰਮ ਕੀਤਾ ਹੈ ਮਾਸੂਮਾਂ ਨੂੰ ਮਾਰਨ ਦਾ, ਕਿ ਉਹ ਕੌਣ ਸਨ। ਇਹ ਇਨਕੁਆਇਰੀ ਕੋਈ ਨਹੀਂ ਹੋਈ। ਜਦ ਤੱਕ ਭਾਰਤ ਪਾਕਿਸਤਾਨ ਦੇ ਕਿਸੇ ਮਸਲੇ ਵਿੱਚ ਕੋਈ ਤੀਜੀ ਧਿਰ ਇੰਟਰਨੈਸ਼ਨਲ ਲੈਵਲ ਤੇ ਆ ਕੇ ਨਿਰਣਾ ਨਹੀਂ ਕਰਦੀ ਕਿ ਵਾਕਈ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਇਹ ਦੇਸ਼ ਜਾਂ ਉਹ ਦੋਸ਼ ਦੋਸ਼ੀ ਕਹਿੰਦਾ, ਉਸ ਤੋਂ ਪਹਿਲਾਂ ਹਵਾਈ ਹਮਲੇ ਕਰਨੇ ਜਾਂ ਜ਼ਮੀਨੀ ਹਮਲੇ ਕਰਨੇ ਗੈਰ ਕਾਨੂੰਨੀ ਨੇ। ਇਸ ਲਈ ਪਿਛਲੇ ਪੰਦਰਾਂ ਦਿਨ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਖੁਦ ਤੇ ਉਹਨਾਂ ਦੀ ਸਮੁੱਚੀ ਪਾਰਟੀ ਜਿਹੜੀ ਹੈ ਥਾਂ ਪਰ ਥਾਂ ਪ੍ਰੋਟੈਸਟ ਕਰ ਰਹੀ ਹੈ ਕਿ ਮਤਲਬ ਕਿ ਅਸੀਂ ਜੰਗ ਦੇ ਵਿਰੁੱਧ ਹਾਂ, ਅਸੀਂ ਅਮਨ ਤੇ ਵਪਾਰ ਵਧਾਉਣਾ ਚਾਹੁੰਦੇ ਹਾਂ ਆਪਣੇ ਗੁਆਂਢੀਆਂ ਨਾਲ। ਇਹ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰੀਕੇ ਇਹਨਾਂ ਮੁਲਕਾਂ ਦੇ ਵਿੱਚ, ਕਿਉਂਕਿ ਨੁਕਸਾਨ ਪੰਜਾਬ ਦਾ ਹੋਣਾ ਹੈ। ਇੱਧਰ ਸਾਡੇ ਪਾਕਿਸਤਾਨ ਕੋਲ ਐਟਮ ਬੰਬ ਹੈ, ਇੱਧਰ ਹਿੰਦੁਸਤਾਨ ਕੋਲ ਐਟਮ ਬੰਬ ਹੈ, ਇੱਧਰ ਚੀਨ ਕੋਲ ਐਟਮ ਬੰਬ ਹੈ। ਤਿੰਨੇ ਇੱਕ ਦੂਜੇ ਦੇ ਵੈਰੀ ਨੇ। ਅਸੀਂ ਵਿੱਚ ਪੰਜਾਬ ਬੈਠੇ ਹਾਂ। ਪੰਜਾਬ ਭਾਵ ਸਿੱਖਾਂ ਦਾ ਉਹ ਲੈਂਡ ਜਿੱਥੇ ਪਝੱਤਰ ਪਰਸੈਂਟ ਦੁਨੀਆ ਦੇ ਵਿੱਚ ਜਿੰਨੇ ਸਿੱਖ ਰਹਿੰਦੇ ਨੇ, ਪਝੱਤਰ ਪਰਸੈਂਟ ਇਸ ਪੰਜਾਬ ਵਿੱਚ ਰਹਿੰਦੇ ਨੇ। ਅਸੀਂ ਆਪਣੀ ਪਝੱਤਰ ਪਰਸੈਂਟ ਆਬਾਦੀ ਦੇ ਨਾਲ ਨਾਲ ਇੱਥੇ ਰਹਿਣ ਵਾਲੇ ਹਿੰਦੂ, ਇੱਥੇ ਰਹਿਣ ਵਾਲੇ ਮੁਸਲਮਾਨ, ਇੱਥੇ ਰਹਿਣ ਵਾਲੇ ਕ੍ਰਿਸਚਨ ਅਤੇ ਹੋਰ ਸਾਰੇ ਲੋਕਾਂ ਦੀ ਸਲਾਮਤੀ ਦੇ ਲਈ ਜੰਗ ਦੇ ਵਿਰੋਧੀ।